ਸਵੇਰੇ 5 ਵਜੇ ਫੋਨ ਗਿਆ ਇੱਥੋਂ ਮੁਲਾਜ਼ਮਾਂ ਦਾ ਹੀ, ਪੁਲਿਸ ਮੁਲਾਜ਼ਮਾਂ ਦਾ ਹੀ। ਕਹਿੰਦੇ ਵੀ ਐਂ ਕਰਕੇ ਤੁਸੀਂ ਮਾੜਾ ਜਿਹਾ ਦੁਕਾਨ ਤੇ ਆਓ। ਮੈਂ ਕਿਹਾ ਵੀ ਮੈਂ ਜੈਤੋ ਮੰਡੀ ਰਹਿੰਦਾ, ਥੋੜਾ ਟਾਈਮ ਲੱਗਦਾ, ਕੀ ਗੱਲ ਹੋ ਗਈ? ਤੇ ਉਹ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਸ਼ਟਰ ਸ਼ੁਟਰ ਭੰਨਿਆ ਗਿਆ। ਫਿਰ ਅਸੀਂ ਆਪਦੇ ਨਾਲ ਮੈਂ ਦੋਸਤਾਂ ਨੂੰ ਲੈ ਕੇ ਪਹੁੰਚਿਆ। ਉਦੋਂ ਆ ਕੇ ਪਤਾ ਲੱਗਿਆ ਸ਼ਟਰ ਅੰਦਰ ਜੋ ਗਏ ਤਾਂ ਵੀ ਤਿੰਨ ਚਾਰ ਬੈਟਰੀ, ਪੰਜ ਛੇ ਇਨਵਰਟਰ ਹੈ, ਹੋਰ ਛੋਟਾ ਮੋਟਾ ਸਮਾਨ ਹੈ। ਗੱਲੇ ਦੇ ਵਿੱਚ 3200-3300 ਰੁਪਏ ਕੈਸ਼ ਛੱਡ ਕੇ ਗਏ ਸੀ, ਉਹ ਹੈ ਨਹੀਂਗਾ। ਤੇ ਹੁਣ ਬਾਕੀ ਆ ਸ਼ਟਰ ਵਾਲੇ ਨੂੰ ਬੁਲਾਇਆ, ਉਸ ਤੋਂ ਬਾਅਦ ਡੀਵੀਆਰ ਤੋਂ ਰਿਕਾਰਡਿੰਗਾਂ ਰਿਕੂਡਿੰਗਾਂ ਕੱਢਦੇ ਆ। ਕੈਮਰੇ ਮੇਰੇ ਲੱਗੇ ਹੋਏ ਆ ਵਧੀਆ ਪੂਰੀ ਕਲੈਰਿਟੀ ਵਾਲੇ।
ਡੀਵੀਆਰ ਸੁਰੱਖਿਆ?
ਹਾਂ, ਸਾਰਾ ਕੁਝ ਸੁਰੱਖਿਅਤ ਹੈ ਜੀ, ਕੈਮਰੇ ਕੂਮਰੇ ਸਭ ਸੁਰੱਖਿਅਤ ਹੈ। ਹਾਂਜੀ।
ਤੇ ਟ੍ਰੇਡਿੰਗ ਕਾਹਦੀ ਕਰਦੇ ਆਪਾਂ?
ਆਪਾਂ ਈ ਬਾਈਕ ਦਾ ਕੰਮ ਕਰਦੇ ਆ, ਇਨਵਰਟਰ ਬੈਟਰੀ ਦਾ, ਕਾਰ ਬੈਟਰੀ ਦਾ ਕੰਮ ਕਰਦੇ ਆ ਜੀ।
ਅਪਰੋਕਸੀਮੇਟਲੀ ਕਿੰਨਾ ਕੁ ਨੁਕਸਾਨ ਹੋਇਆ ਹੋਊ?
ਇਹ ਜੱਜਮੈਂਟ ਦਾ ਜੀ ਹਜੇ ਕੈਮਰਿਆਂ ਦੀਆਂ ਰਿਕਾਰਡਿੰਗਾਂ ਕੱਢ ਕੇ ਪਤਾ ਲੱਗੂਗਾ ਜੀ।
ਕੋਈ ਪੁਲਿਸ ਮੁਲਾਜ਼ਮਾਂ ਵੱਲੋਂ ਕੋਈ ਹੁਣ ਤੱਕ ਕੋਈ ਕਾਰਵਾਈ ਕੀਤੀ?
ਹਾਂ, ਕਰੀ ਜਾਂਦੇ ਆ ਜੀ, ਉਹ ਚੈੱਕ ਚੁੱਕ ਕਰਕੇ ਗਏ ਆ ਸਾਰਾ ਤੇ ਲੈ ਕੇ ਗਏ ਆ ਕੋਈ ਪ੍ਰੂਫ ਦੇ ਤੌਰ ਤੇ ਵੀ ਮਾੜਾ ਮੋਟਾ ਜੋ ਵੀ ਚਲੋ ਉਹਨਾਂ ਨੇ ਲੈ ਕੇ ਜਾਣਾ ਸੀ, ਲੈ ਕੇ ਗਏ ਆ ਜੀ।
ਸਰ, ਲਗਾਤਾਰ ਫਰੀਦਕੋਟ ਸ਼ਹਿਰ ਅੰਦਰ ਚੋਰੀਆਂ ਹੋ ਰਹੀਆਂ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਵੀ ਕਿਸ ਤਰ੍ਹਾਂ ਦਾ ਮਾਹੌਲ ਹੈ?
ਦੇਖੋ ਜੀ, ਮੈਂ ਜੈਤੋ ਮੰਡੀ ਰਹਿੰਦਾ ਜੀ। ਅਸੀਂ ਤਾਂ ਇੱਥੇ 7-8 ਮਹੀਨੇ ਪਹਿਲਾਂ ਹੀ ਕੰਮ ਕੀਤਾ ਹੈ। ਸਾਡੇ ਨਾਲ ਤਾਂ ਪਹਿਲੀ ਵਾਰੀ ਇਹ ਹਾਦਸਾ ਹੋਇਆ ਜੈਤੋ ਤੋਂ ਆਇਆ ਨੂੰ।
ਓਵਰਆਲ ਆਪਾਂ ਕਿਵੇਂ ਗਿਣਦੇ ਹਾਂ, ਕਿਉਂਕਿ ਲਗਾਤਾਰ
ਵੀ ਹੈ ਤਾਂ ਬਹੁਤ ਮਾੜਾ ਹੋਇਆ ਜੀ ਕੰਮ ਵੀ ਇਹ ਤੁਸੀਂ ਇਹ ਦੇਖੋ, ਮੈਂ ਰਾਤੀ 12 ਵਜੇ ਚਿੰਤਪੁਰਨੀ ਆਇਆ। ਮੈਂ ਘਰੇ ਮੈਡਮ ਨੂੰ ਕਹਿ ਕੇ ਪਿਆ ਸੀ ਵੀ 8 ਵਜੇ ਤੋਂ ਬਾਅਦ ਹੀ ਉੱਠੂੰਗਾ ਮੈਂ, ਕਿਉਂਕਿ ਨੀਂਦ ਪੂਰੀ ਕਰਨੀ ਆ। ਤੇ ਔਰ ਤੜਕੇ 5 ਵਜੇ ਇਹੋ ਜੀ ਨਿਊਜ਼ ਆ ਗਈ ਤਾਂ ਇਹ ਕਿੱਡਾ ਵੱਡਾ ਝਟਕਾ ਲੱਗਿਆ ਜੀ। ਸਵੇਰੇ 5 ਵਜੇ ਫੋਨ ਗਿਆ ਇੱਥੋਂ ਮੁਲਾਜ਼ਮਾਂ ਦਾ ਹੀ, ਪੁਲਿਸ ਮੁਲਾਜ਼ਮਾਂ ਦਾ ਹੀ। ਕਹਿੰਦੇ ਵੀ ਐਂ ਕਰਕੇ ਤੁਸੀਂ ਮਾੜਾ ਜਿਹਾ ਦੁਕਾਨ ਤੇ ਆਓ। ਮੈਂ ਕਿਹਾ ਵੀ ਮੈਂ ਜੈਤੋ ਮੰਡੀ ਰਹਿੰਦਾ, ਥੋੜਾ ਟਾਈਮ ਲੱਗਦਾ, ਕੀ ਗੱਲ ਹੋ ਗਈ? ਤੇ ਉਹ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਸ਼ਟਰ ਸ਼ੁਟਰ ਭੰਨਿਆ ਗਿਆ। ਫਿਰ ਅਸੀਂ ਆਪਦੇ ਨਾਲ ਮੈਂ ਦੋਸਤਾਂ ਨੂੰ ਲੈ ਕੇ ਪਹੁੰਚਿਆ। ਉਦੋਂ ਆ ਕੇ ਪਤਾ ਲੱਗਿਆ ਸ਼ਟਰ ਅੰਦਰ ਜੋ ਗਏ ਤਾਂ ਵੀ ਤਿੰਨ ਚਾਰ ਬੈਟਰੀ, ਪੰਜ ਛੇ ਇਨਵਰਟਰ ਹੈ, ਹੋਰ ਛੋਟਾ ਮੋਟਾ ਸਮਾਨ ਹੈ। ਗੱਲੇ ਦੇ ਵਿੱਚ 3200-3300 ਰੁਪਏ ਕੈਸ਼ ਛੱਡ ਕੇ ਗਏ ਸੀ, ਉਹ ਹੈ ਨਹੀਂਗਾ। ਤੇ ਹੁਣ ਬਾਕੀ ਆ ਸ਼ਟਰ ਵਾਲੇ ਨੂੰ ਬੁਲਾਇਆ, ਉਸ ਤੋਂ ਬਾਅਦ ਡੀਵੀਆਰ ਤੋਂ ਰਿਕਾਰਡਿੰਗਾਂ ਰਿਕੂਡਿੰਗਾਂ ਕੱਢਦੇ ਆ। ਕੈਮਰੇ ਮੇਰੇ ਲੱਗੇ ਹੋਏ ਆ ਵਧੀਆ ਪੂਰੀ ਕਲੈਰਿਟੀ ਵਾਲੇ।
ਡੀਵੀਆਰ ਸੁਰੱਖਿਆ?
ਹਾਂ, ਸਾਰਾ ਕੁਝ ਸੁਰੱਖਿਅਤ ਹੈ ਜੀ, ਕੈਮਰੇ ਕੂਮਰੇ ਸਭ ਸੁਰੱਖਿਅਤ ਹੈ। ਹਾਂਜੀ।
ਤੇ ਟ੍ਰੇਡਿੰਗ ਕਾਹਦੀ ਕਰਦੇ ਆਪਾਂ?
ਆਪਾਂ ਈ ਬਾਈਕ ਦਾ ਕੰਮ ਕਰਦੇ ਆ, ਇਨਵਰਟਰ ਬੈਟਰੀ ਦਾ, ਕਾਰ ਬੈਟਰੀ ਦਾ ਕੰਮ ਕਰਦੇ ਆ ਜੀ।
ਅਪਰੋਕਸੀਮੇਟਲੀ ਕਿੰਨਾ ਕੁ ਨੁਕਸਾਨ ਹੋਇਆ ਹੋਊ?
ਇਹ ਜੱਜਮੈਂਟ ਦਾ ਜੀ ਹਜੇ ਕੈਮਰਿਆਂ ਦੀਆਂ ਰਿਕਾਰਡਿੰਗਾਂ ਕੱਢ ਕੇ ਪਤਾ ਲੱਗੂਗਾ ਜੀ।
ਕੋਈ ਪੁਲਿਸ ਮੁਲਾਜ਼ਮਾਂ ਵੱਲੋਂ ਕੋਈ ਹੁਣ ਤੱਕ ਕੋਈ ਕਾਰਵਾਈ ਕੀਤੀ?
ਹਾਂ, ਕਰੀ ਜਾਂਦੇ ਆ ਜੀ, ਉਹ ਚੈੱਕ ਚੁੱਕ ਕਰਕੇ ਗਏ ਆ ਸਾਰਾ ਤੇ ਲੈ ਕੇ ਗਏ ਆ ਕੋਈ ਪ੍ਰੂਫ ਦੇ ਤੌਰ ਤੇ ਵੀ ਮਾੜਾ ਮੋਟਾ ਜੋ ਵੀ ਚਲੋ ਉਹਨਾਂ ਨੇ ਲੈ ਕੇ ਜਾਣਾ ਸੀ, ਲੈ ਕੇ ਗਏ ਆ ਜੀ।
ਸਰ, ਲਗਾਤਾਰ ਫਰੀਦਕੋਟ ਸ਼ਹਿਰ ਅੰਦਰ ਚੋਰੀਆਂ ਹੋ ਰਹੀਆਂ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਵੀ ਕਿਸ ਤਰ੍ਹਾਂ ਦਾ ਮਾਹੌਲ ਹੈ?
ਦੇਖੋ ਜੀ, ਮੈਂ ਜੈਤੋ ਮੰਡੀ ਰਹਿੰਦਾ ਜੀ। ਅਸੀਂ ਤਾਂ ਇੱਥੇ 7-8 ਮਹੀਨੇ ਪਹਿਲਾਂ ਹੀ ਕੰਮ ਕੀਤਾ ਹੈ। ਸਾਡੇ ਨਾਲ ਤਾਂ ਪਹਿਲੀ ਵਾਰੀ ਇਹ ਹਾਦਸਾ ਹੋਇਆ ਜੈਤੋ ਤੋਂ ਆਇਆ ਨੂੰ।
ਓਵਰਆਲ ਆਪਾਂ ਕਿਵੇਂ ਗਿਣਦੇ ਹਾਂ, ਕਿਉਂਕਿ ਲਗਾਤਾਰ।
ਵੀ ਹੈ ਤਾਂ ਬਹੁਤ ਮਾੜਾ ਹੋਇਆ ਜੀ ਕੰਮ ਵੀ ਇਹ ਤੁਸੀਂ ਇਹ ਦੇਖੋ, ਮੈਂ ਰਾਤੀ 12 ਵਜੇ ਚਿੰਤਪੁਰਨੀ ਆਇਆ। ਮੈਂ ਘਰੇ ਮੈਡਮ ਨੂੰ ਕਹਿ ਕੇ ਪਿਆ ਸੀ ਵੀ 8 ਵਜੇ ਤੋਂ ਬਾਅਦ ਹੀ ਉੱਠੂੰਗਾ ਮੈਂ, ਕਿਉਂਕਿ ਨੀਂਦ ਪੂਰੀ ਕਰਨੀ ਆ। ਤੇ ਔਰ ਤੜਕੇ 5 ਵਜੇ ਇਹੋ ਜੀ ਨਿਊਜ਼ ਆ ਗਈ ਤਾਂ ਇਹ ਕਿੱਡਾ ਵੱਡਾ ਝਟਕਾ ਲੱਗਿਆ ਜੀ।